ਆਹ ਦੇਖੋ, ਦਿਨ ਦਾ ਮਾਹੌਲ ਵੀ ਤੁਹਾਨੂੰ ਦਿਖਾਵਾਂ। ਆਹ ਵੇਖੋ, ਆਹ ਵੇਖੋ, ਆਹ ਦੇਖੋ, ਆਹ ਦੇਖ ਲਓ, ਇਹ ਬੇਚੈਨੀ। ਆਹ ਵੇਖੋ, ਆਹ ਵੇਖੋ, ਆਹ ਵੇਖੋ। ਜਦੋਂ ਕੁੱਤਾ ਐਵੇਂ ਲੱਤਾਂ ਖੁਰਚ ਕੇ ਉਹ ਕਰਦਾ ਹੁੰਦਾ ਨਾ, ਇਹਦਾ ਮਤਲਬ ਕੁਛ ਨਾ ਕੁਛ ਜ਼ਰੂਰ ਹੈਗਾ। ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਦੋਸਤੋ, ਤੁਹਾਡੇ ਸਾਹਮਣੇ ਹੈ। ਇੱਥੇ ਕੋਈ ਨਾ ਕੋਈ ਚੀਜ਼ ਜ਼ਰੂਰ ਹੈਗੀ ਏ। ਇਹ ਨਾ ਸੋਚਿਓ ਕਿ ਮੈਂ ਤੁਹਾਨੂੰ ਕੋਈ ਡਰਾ ਰਿਹਾ ਜਾਂ ਉਹ ਕਰ ਰਿਹਾ, ਮੈਂ ਰੀਅਲਟੀ। ਮੁੰਡੇ ਨੇ ਕਣਕ ਨੂੰ ਪਾਣੀ ਲਾਇਆ ਹੋਇਆ ਸੀ, ਚਾਰ ਪੰਜ ਮੁੰਡੇ ਨੇ ਕਣਕ ਨੂੰ ਪਾਣੀ ਲਾਇਆ ਹੋਇਆ ਸੀ ਤੇ ਉਹਨਾਂ ਨੇ ਪਿੰਡ ਦੇ ਵਿੱਚ ਐਂ ਲੱਗਿਆ ਕਿ ਕੋਈ ਵਿਆਹ, ਢੋਲਕੀਆਂ ਛੈਣਿਆਂ ਨੂੰ ਆਵਾਜ਼ਾਂ ਆ ਰਹੀਆਂ ਸੀਗੀਆਂ, ਢੋਲਕੀਆਂ ਛੈਣਿਆਂ ਦੀਆਂ ਉਹਨੂੰ ਆਵਾਜ਼ਾਂ ਆ ਰਹੀਆਂ ਸੀ। ਤੇ ਮੁੰਡੇ ਨੇ ਸੋਚਿਆ ਕੋਈ ਪਿੰਡ ਦੇ ਵਿੱਚ ਵਿਆਹ ਹੋਊਗਾ, ਜਗਰਾਤਾ ਹੋਊਗਾ। ਉਹ ਪੈਗ ਲੱਗੇ ਹੋਏ ਹਨਾ, ਟੈਟ ਦਾਰੂ ਦਾ ਜਿਵੇਂ ਜ- ਆਦਤ ਹੁੰਦੀ ਹੈ ਜੱਟਾਂ ਦੀ, ਪਾਣੀ ਨੂੰ ਲਾ ਕਣਕ ਨੂੰ ਲਾਉਣਾ, ਪੈਗ ਸ਼ੈਗ ਲਾਉਂਦੇ ਹੀ ਲਾਉਂਦੇ ਨੇ। ਤਾਂ ਦੋਸਤੋ ਉਹਨੇ ਪੈਗ ਲੱਗੇ ਹੋਏ ਮੁੰਡੇ ਦੇ ਤੇ ਉਹ ਨਾ ਵੀ ਢੋਲਕੀਆਂ ਛੈਣਿਆਂ ਦੀਆਂ ਆਵਾਜ਼ਾਂ ਆਉਣ। ਤੇ ਇੱਕ ਨਾ ਰਾਤ ਨੂੰ ਇੱਕ ਵਜੇ ਤੋਂ ਬਾਅਦ, ਮੱਸਿਆ ਦੀ ਉਦਣ ਦੀ ਰਾਤ ਸੀ, ਇੱਕ ਵਜੇ ਤੋਂ ਬਾਅਦ ਦੋਸਤੋ ਉਹਦੇ ਕੋਲੇ ਬੰਦਾ ਆਇਆ, ਕਹਿੰਦਾ ਰੋਟੀ ਤੇਰੇ ਘਰਦਿਆਂ ਨੇ ਭੇਜੀ, ਰੋਟੀ ਖਾ ਲੈ। ਕਹਿੰਦਾ ਲੈ ਮੇਰੇ ਘਰਦਿਆਂ ਨੂੰ ਪਤਾ ਹੈ, ਰੋਟੀ ਖਾ ਲੈ, ਮੇਰੇ ਘਰਦਿਆਂ ਨੂੰ ਪਤਾ ਹੈ, ਕਹਿੰਦਾ ਕਿ ਮੈਂ ਪੈਗ ਲਾ ਕੇ ਹੀ ਰੋਟੀ ਖਾਂਦਾ। ਕਿ ਲੈ ਕਹਿੰਦਾ ਜੇ ਉਹਨਾਂ ਨੂੰ ਪਤਾ ਉਹਨਾਂ ਨੇ ਪੈਗ ਵੀ ਭੇਜਿਆ ਤੇਰੇ ਲਈ। ਮੁੰਡੇ ਨੇ ਦੋਸਤੋ ਪੈਗ ਵੀ ਲਾ ਲਏ, ਉਹ ਤੋਂ ਪਊਆ ਲੈ ਰਿਹਾ ਸੀ ਬੰਦਾ, ਰੋਟੀ ਖਾਧੀ ਮੁੰਡੇ ਨੇ। ਤੇ ਰੀਅਲਟੀ ਦੱਸ ਰਿਹਾ, ਵਿਸ਼ਵਾਸ ਕਰਿਓ, ਰਾਤ ਦਾ ਟਾਈਮ ਹੈ, ਮੈਂ ਝੂਠ ਨਹੀਂ ਬੋਲਦਾ। ਉਦਣ ਭੈਣ ਇੱਕ ਵਰਿੰਦਰ ਕੌਰ ਸੀ, ਮੈਂਬਰਸ਼ਿਪ ਵੀ ਉਹਨੇ ਲਿੱਤੀ ਹੋਈ ਹੈ, ਉਹਨੇ ਵੀ ਹਾਮੀ ਭਰੀ ਸੀ, ਹਾਂ ਵੀਰੇ ਮੈਂ ਆਪਣੇ ਡੈਡੀ ਹੁਣਾਂ ਤੋਂ, ਬ੍ਰਦਰ ਤੋਂ ਇਹ ਗੱਲ ਸੁਣੀ ਹੈ। ਤੇ ਦੋਸਤੋ ਉਹ ਮੁੰਡੇ ਨੇ ਪੈਗ ਵੀ ਲਾਏ। ਉਸ ਤੋਂ ਬਾਅਦ ਜਦੋਂ ਮੁੰਡਾ ਘਰੇ ਆਇਆ ਰਾਤ ਦੇ ਘਰਦਿਆਂ ਨੂੰ ਹਨਾ ਵੀ ਕਹਿੰਦੇ ਰਾਤ ਤੂੰ ਆਇਆ ਨਹੀਂ ਘਰੇ, ਕਹਿੰਦਾ ਰੋਟੀ ਤਾਂ ਭੇਜਤੀ ਸੀ, ਮੈਂ ਕੀ ਕਰਨ ਆਉਣਾ ਸੀ ਘਰੇ। ਤੇ ਕਹਿੰਦੇ ਲੈ ਰੋਟੀ ਕਿਹਦੇ ਹੱਥ ਭੇਜਤੀ, ਅਸੀਂ ਕਿਹਦੇ ਹੱਥ ਭੇਜਣੀ। ਕਹਿੰਦਾ ਲੈ ਉਹ ਅੰਕਲ ਆਇਆ, ਕਹਿੰਦਾ ਵੀ ਤੂੰ ਤੇਰੇ ਘਰਦਿਆਂ ਨੇ ਰੋਟੀ ਭੇਜੀ ਹੈ, ਖਾ ਲੈ। ਕਹਿੰਦੇ ਲੈ ਅਸੀਂ ਨਹੀਂ ਭੇਜੀ ਕਿਸੇ। ਉਹ ਮੁੰਡਾ ਕਹਿੰਦਾ ਹੁਣ ਤਾਂ ਮੈਂ ਖਾ ਲਈ, ਚਲੋ ਹਨਾ, ਚਲੋ ਗੱਲ ਨਾ ਆਈ ਗਈ ਜੀ ਕਰਤੀ। ਇੱਕ ਦਿਨ, ਦੋ ਦਿਨ, ਚਾਰ ਦਿਨ ਬਾਅਦ ਮੁੰਡਾ ਨਾ ਬਿਮਾਰ ਰਹਿਣ ਲੱਗਾ। ਤੁਸੀਂ ਦੋਸਤੋ ਯਕੀਨ ਨਹੀਂ ਮੰਨਣਾ ਕਿ ਮੁੰਡੇ ਦੇ ਜਿਹੜੀਆਂ ਰਗਾਂ ਹੁੰਦੀਆਂ ਨਾ, ਗਲਾ, ਇਹ ਦੋਸਤੋ ਐਨ ਬਲੌਕ ਹੋ ਗਿਆ ਸੀ, ਮਿਲ ਗਿਆ ਸੀ ਗਲਾ। ਤੇ ਇੱਕ ਸਵਾ ਮਹੀਨੇ ਦੇ ਵਿੱਚ ਵਿੱਚ ਮੁੰਡੇ ਦਾ ਗਲਾ ਇੰਨਾ ਬੰਦ ਹੋ ਗਿਆ ਸੀ, ਇੱਕ ਪਾਣੀ ਦੀ ਇੱਕ ਘੁੱਟ ਵੀ ਨਹੀਂ ਸੀ ਜਾਂਦੀ ਅੰਦਰ। ਨਾ ਕਿਸੇ ਨੇ ਕਿਹਾ ਕੈਂਸਰ ਹੈ, ਉਹਨਾਂ ਨੇ ਕੈਂਸਰ ਦਾ ਟਰੀਟਮੈਂਟ ਕਰਾਇਆ, ਕੁਛ ਨਹੀਂ ਆਇਆ ਰਿਪੋਰਟਾਂ 'ਚ, ਇੱਕ ਪਰਸੈਂਟ ਨਹੀਂ। ਲਾਸਟ 'ਚ ਉਹਦੀ ਮਾਤਾ ਰਾਜਸਥਾਨ ਵਾਲੀ ਸਾਈਡ ਇੱਕ ਮਾਤਾ ਦੀ ਚੌਂਕੀ ਲਾਉਂਦਾ ਬੰਦਾ, ਉਹਦੇ ਕੋਲ ਲੈ ਕੇ ਗਏ। ਮੇਰੇ ਮਾਤਾ ਜੀ ਨੂੰ, ਮੰਮੀ ਨੂੰ ਵੀ ਲੈ ਕੇ ਗਏ ਸੀ, ਉਹਨਾਂ ਨੂੰ ਕੈਂਸਰ ਸੀਗਾ। ਤੇ ਉਹ ਜਦੋਂ ਲੈ ਕੇ ਗਏ, ਉਹ ਬੰਦਾ ਕਹਿੰਦੇ ਨੇ ਅੱਜ ਵੀ ਹੈਗਾ, ਉਹ ਜੌਂ ਦਾ ਛੱਟਾ ਦਿੰਦਾ, ਜੌਂ ਦਾ ਛੱਟਾ ਦਿੰਦਾ ਵੀ ਜਿੱਥੋਂ ਵੀ ਸੰਗਤ ਆਈ ਹੁੰਦੀ ਹੈ ਨਾ, ਉਹਨੂੰ ਆਵਾਜ਼ ਮਾਰਦਾ ਵੀ ਜਿਵੇਂ ਮੰਨ ਲਓ ਮੇਰਾ ਨਾਮ ਪ੍ਰਦੀਪ ਸਿੰਘ ਹੈ, ਜੌਆਂ ਦਾ ਛੱਟਾ ਦਿੱਤਾ, ਉਹਨੇ ਆਵਾਜ਼ ਮਾਰੀ ਵੀ ਇੱਦਾਂ ਪ੍ਰਦੀਪ ਸਿੰਘ ਫਲਾਣੇ ਏਰੀਏ 'ਚੋਂ ਆਇਆ, ਉਹ ਅੱਗੇ ਆ ਜੇ ਇਸ ਬਿਮਾਰੀ। ਤੇ ਜਦੋਂ ਆਇਆ ਤੇ ਉਹਦੇ ਵੀ ਬਾਬੇ ਨੇ ਉਹਦੀ ਮੁੰਡੇ ਦੀ ਮਾਂ ਨੂੰ ਕਿਹਾ ਕਿ ਮਾਤਾ ਵੀ ਆਹ ਮੇਰੇ ਕੋਲ ਫ- ਸੇਬ ਦਾ ਫਲ ਪਿਆ, ਇਹ ਜੇ ਮੈਂ ਕਹਿ ਦਿਆਂ ਮਾਤਾ ਦਰਖਤ ਨੂੰ ਲਾ ਦੋ ਲੱਗ ਜੂਗਾ? ਤੇ ਮਾਤਾ ਕਹਿੰਦੀ ਬਾਬਾ ਜੀ ਇਹ ਤੇ ਪੱਕਿਆ ਹੋਇਆ ਕਿਵੇਂ ਲੱਗ ਜੂਗਾ? ਕਹਿੰਦਾ ਮਾਤਾ ਮੇਰੇ ਕਹਿਣ ਦਾ ਵੀ ਇਹੀ ਮਤਲਬ ਵੀ ਤੇਰਾ ਮੁੰਡਾ ਹੁਣ ਫਲ ਪੱਕ ਕੇ ਡਿੱਗ ਚੁੱਕਿਆ, ਇਹ ਨਹੀਂ ਬਚ ਸਕਦਾ। ਦੋਸਤੋ ਕਹਿੰਦੇ ਇਹਦੀ ਸੇਵਾ ਹੈ ਦੋਸਤੋ, ਸੇਵਾ ਤੇ ਕੀ ਇੰਨਾ ਨਾ ਕਹਿੰਦੇ ਢਿੱਡ ਦੇ ਉੱਪਰ ਮੁੱਕੇ ਮਾਰਦਾ ਹੁੰਦਾ ਸੀ, ਮੰਜੇ ਦੇ ਪਾਵੇ ਦੇ ਜਿਹੜਾ ਹੁੰਦਾ ਪਾਵੇ ਮਾ- ਦੇ ਉੱਪਰ ਬੈ- ਵੀ ਐਂ ਮੁੱਧਾ ਪੈ ਜਾਂਦਾ ਸੀ ਭੁੱਖ ਦੇ ਨਾਲ, ਉਹਦੀਆਂ ਜਿਵੇਂ ਕਹਿੰਦੇ ਆ ਬੰਦੇ ਦੀਆਂ ਆਂਦਰਾਂ ਖਿੱਚੀਆਂ ਜਾਂਦੀਆਂ, ਇੰਨਾ ਬੁਰਾ ਹਾਲਾਤ ਸੀ। ਕਹਿੰਦੇ ਮੁੰਡਾ ਬਹੁਤ ਤੜਫ ਕੇ ਮਰਿਆ ਸੀ। ਤੇ ਬਾਅਦ 'ਚ ਇਹ।